ਫਾਈਨਲੀ ਪੁੱਜ ਗਏ ਆਂ ਪੰਡੋਰੀ ਧਾਮ ਦਾ ਮੇਲਾ ਵੇਖਣ। ਸਰਪੰਚ ਸਾਹਿਬ ਹੁਣਾਂ ਨੂੰ ਨਾਲ ਲੈ ਕੇ ਆਏ ਨੇ ਤੇ ਆਹ ਵੀਰ ਹੁਣਾਂ ਨੇ ਸਾਡੀ ਪਰਚੀ ਕੱਟੀ ਆ ਤੇ ਇਤਬਾਰ ਦਸਾਂ ਦਾ ਵੀ ਨਹੀਂ ਕਰਦਾ ਪਿਆ ਸਾਡੇ ਤੇ। ਠੀਕ ਆ ਜੀ, ਠੀਕ ਆ ਮੱਖਣ ਸਾਹਿਬ ਜੀ, ਕੀ ਕੀ ਖਵਾਓਗੇ ਸਾਨੂੰ?
ਜੋ ਖਾਣਾ ਖਾ ਸਕਦੇ ਤੁਸੀਂ।
ਪੰਘੂੜੇ ਤੇ ਝੂਟਾ ਦਵਾਓਗੇ?
ਭਟੂਰੇ, ਪੰਘੂੜੇ ਤੇ।
ਪੰਘੂੜੇ ਤੇ ਵੀ ਝੂਟਾ ਦਵਾਉਣਗੇ ਸਾਨੂੰ ਤੇ ਖਿੱਚ ਕੇ ਰੱਖਣਾ ਅੱਜ ਕੰਮ, ਠੀਕ ਆ। ਚਲੋ ਉਸਤਾਦ ਜੀ। ਇਹ ਆ ਜੀ ਮੇਲੇ ਦੀ ਐਂਟਰੀ ਤੇ ਉਹ ਲੱਗੇ ਨੇ ਪੰਘੂੜੇ। ਆਹ ਹੁਣ ਅੰਦਰ ਲਾਈਨ ਚ ਲੱਗ ਗਏ ਨੇ, ਅੰਦਰ ਚੱਲਣ ਡੇ ਦਾਲ ਚੌਲ।
ਦਾਲ ਚੌਲ ਬਣ ਗਏ।
ਲਾਈਨ ਚ ਲੱਗ ਗਏ ਨੇ ਤੇ ਪਹਿਲਾਂ ਛਕਾਂਗੇ ਲੰਗਰ, ਫੇਰ ਭਾਜੀ।
ਹੋਰ।
ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਤੇ ਸਰਪੰਚ ਸਾਹਿਬ, ਤੁਹਾਡੀ ਟੌਰ ਬੜੀ ਅੱਜ।
ਟੌਰ ਫਿਰ ਅੱਜ ਵਿਸਾਖੀ ਦਾ ਮੇਲਾ, ਲੋਕੀ ਆਏ।
ਦਲੇਰ ਮਹਿੰਦੀ ਦਾ ਨਿੱਕਾ ਭਰਾ ਨਹੀਂ ਮੀਕਾ, ਉਹਦਾ ਤੁਸੀਂ ਨਿੱਕੇ ਭਰਾ ਲੱਗਣ ਡੇ ਅੱਜ। ਦੋਸਤੋ, ਲੰਗਰ ਲਿਆ ਆਪਾਂ ਛਕ, ਦਾਲ ਚੌਲ ਬਹੁਤ ਸਵਾਦ ਸੀ। ਕਿਉਂ ਸਰਪੰਚ ਸਾਹਿਬ, ਠੀਕ ਸੀ?
ਬਿਲਕੁਲ, ਬਿਲਕੁਲ।
ਤੇ ਲੰਗਰ ਲਿਆ ਛਕ ਤੇ ਹੁਣ ਆਪਾਂ ਦੇਖਦੇ ਆਂ ਮੇਲਾ। ਤੇ ਇਹ ਮੇਲਾ ਬੜਾ ਪੁਰਾਣਾ ਮੇਲਾ ਵਾ, 47 ਤੋਂ ਪਹਿਲਾਂ ਵੀ ਲੱਗਦਾ ਆਇਆ ਵਾ। ਤੇ ਹੁਣ ਤੁਹਾਨੂੰ ਮੇਲੇ ਦੀਆਂ ਕੁਝ ਝਲਕੀਆਂ ਵਿਖਾਲਨੇ ਆਂ। ਆਨੰਦ ਬੱਝ ਗਏ। ਨੇ ਫੁੱਲ ਲੈਣੇ ਨੇ, ਫੁੱਲ ਵਾਲਾ ਇੱਥੇ ਹੈ ਹੀ ਨਹੀਂ ਆ। ਕਿੰਨੇ ਪਿਆਰੇ ਰੰਗ ਆ, ਵਾਹ ਯਾਰ। ਸਰਪੰਚ ਸਾਹਿਬ, ਇਹ ਸੂਰਜਮੁਖੀ ਦਾ ਫੁੱਲ ਕਿੰਨਾ ਘੈਂਟ ਆ ਨਾ। ਸਰਪੰਚ ਸਾਹਿਬ ਹੁਣਾਂ ਨੇ ਫੁੱਲ ਲੈਣੇ ਤੇ ਫੁੱਲ ਵਾਲਾ ਭਾਈ ਨਹੀਂ ਇੱਥੇ ਹੈਗਾ।
ਕਿਹਦੀ ਦੁਕਾਨ ਹੈ?
ਜੀ? ਤੁਸੀਂ ਵੇਚਦੇ ਪਏ ਹੋ? ਤੇ ਤੁਹਾਨੂੰ ਉਡੀਕਦੇ ਕਿੰਨਾ ਚਿਰ ਹੋ ਗਿਆ? ਅੱਧਾ ਘੰਟਾ ਹੋ ਗਿਆ।
ਕੀ ਰੇਟ ਹੈ ਫੁੱਲਾਂ ਦਾ?
वो वाला 750 का है।
जोड़ा?
ਜੋੜਾ?
ये सिंगल है।
ये वाला कितने का जोड़ा?
ये जोड़ा आपको 800 का पड़ जाएगा।
कितने का?
800 का।
ओ जा, जा, जा,
400 का एक है।
ये 700 का, ये 800 का?
ਉਹ ਜੋੜਾ ਨਾ 700 ਦਾ ਇੱਕ ਪੀਸ?
ਇਹ
ਫਿਰ 1400 ਦਾ ਜੋੜਾ ਹੈਗਾ, ਕੰਮ ਮਹਿੰਗਾ ਵਾ।
150 का जोड़ा है।
ਚਲੋ ਬਾਅਦ ਚ ਆਉਂਦੇ ਆ ਜੀ, ਚਲੋ ਜੀ। ਚਲੋ ਜੀ, ਦੂਜੀ ਦੁਕਾਨ ਤੇ ਆ ਗਏ ਆ ਜੀ ਆਪਾਂ।
300 ਦਾ ਇੱਕ? ਯਾਰ, ਅੱਜ ਕੱਲ੍ਹ ਜੋੜਾ ਲੈਂਦੇ।
300 ਦਾ।
ਪਿਛਲੀ ਵਾਰੀ ਤੇਰੇ ਕੋਲ ਖੜੇ ਸੀ ਨਾ ਮੰਦਰ ਬਾਅਦ, ਉਹ ਉੱਥੇ ਲਾਈ ਦੀ ਫੜੀ ਦੀ। ਪਿਛਲੀ ਵਾਰੀ ਉੱਥੇ ਲਾਈ ਸੀ ਨਾ। ਜਾਇਜ਼ ਜਾਇਜ਼ ਗੱਲ ਕਰ ਯਾਰ।
ਹੁਣਾਂ ਨੇ ਲੈ ਲਏ ਨੇ ਫੁੱਲ। ਸਰਪੰਚ ਹੁਣਾਂ ਨਹੀਂ ਟਲੇ, ਖਰੀਦਦਾਰੀ ਕਰ ਲਓ। ਕਿੰਨੇ ਘੈਂਟ ਕਲਰ ਆ ਯਾਰ।
ਇਹ ਤੋਂ ਇਲਾਵਾ ਹੋਰ ਕਿਹੜੇ ਨੇ ਫੈਂਸੀ? ਉਹ ਕਿਹੜੇ ਨੇ ਬੋਰੀ ਚ ਪਾਏ?
ਉਹ ਤਾਂ ਚੱਕ ਲਏ ਨੇ, ਫੁੱਲ ਲੈ ਲਏ ਨੇ, ਫੁੱਲ ਲੈ ਲਏ ਆ, ਹੁਣ ਨਹੀਂ ਮਾਰਦੇ। ਇਹ ਨੇ ਬੈਗ ਆ ਤੇ ਇੱਧਰ ਵੇਖੋ ਕੱਪੜਾ, ਸਿਰਹਾਣੇ।
ਇਹ ਆ ਦੂਜਾ ਪਾਸਾ ਜੇ ਆ ਗਏ ਆਪਾਂ। ਇੱਧਰ ਵੀ ਫੁੱਲ ਫਾਲ ਚੱਲਣ ਡੇ ਆ ਤੇ ਪਕੌੜਿਆਂ ਦਾ।